ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਜੇਕਰ ਕੋਈ ਵਿਅਕਤੀ ਨਸ਼ਾ ਤਸਕਰੀ ਕਰਦਾ ਹੈ ਤਾਂ ਉਸ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ। ਇਸੇ ਤਹਿਤ ਨਾਭਾ ਬਲਾਕ ਦੇ ਪਿੰਡ ਰੋਹਟੀ ਛੰਨਾ ਵਿਖੇ ਨਾਭਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਰੇਡ ਕੀਤੀ ਗਈ।
ਤੁਸੀਂ ਜਿਵੇਂ ਦੇਖ ਹੀ ਰਹੇ ਹੋ ਕਿ ਕਾਫੀ ਦਿਨਾਂ ਤੋਂ ਜਿਵੇਂ ਗਵਰਨਮੈਂਟ ਔਰ ਪੰਜਾਬ ਪੁਲਿਸ ਜਿਹੜੀ ਆ ਇੱਕ ਮੁਹਿੰਮ ਚਲਾਈ ਹੋਈ ਆ ਕਾਸੋ ਆਪਰੇਸ਼ਨ ਦੀ, ਜਿਹਦੇ ਵਿੱਚ ਜਿੰਨੇ ਵੀ ਡਰੱਗ ਸਮਗਲਰ ਹੈਗੇ ਆ, ਉਹਨਾਂ ਤੇ ਵੱਖ-ਵੱਖ ਥਾਵਾਂ ਤੇ ਕਾਰਵਾਈਆਂ ਚੱਲ ਰਹੀਆਂ ਆ। ਅਸੀਂ ਵੀ ਉਸੇ ਸਬੰਧ ਦੇ ਵਿੱਚ ਇੱਥੇ ਰੇਡ ਚੱਲ ਰਹੀ ਆ। ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਸਮਗਲਰ ਜਿਹੜੇ ਕੰਮ ਕਰਦੇ ਆ ਡਰੱਗ ਦਾ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਉਹਨਾਂ ਤੇ FIR ਜਿਹੜੀਆਂ ਦਿੱਤੀਆਂ ਜਾਣ।
ਕਿੰਨੇ ਕੁ ਪਰਿਵਾਰ ਨੇ ਜੀ ਇੱਥੇ ਜਿਹੜੇ
ਇੱਥੇ ਜਿਹੜੇ ਹਜੇ ਤੱਕ ਮੇਰੇ ਕੋਲ ਲਿਸਟ ਆਈ ਆ, 7-8 ਘਰ ਹੈਗੇ ਆ ਜਿਹੜੇ ਆਇਡੈਂਟੀਫਾਈ ਹੋਏ ਆ। ਸਾਡੀ ਇਹੀ ਕੋਸ਼ਿਸ਼ ਹੈ ਵੀ ਉਹਨਾਂ ਉੱਪਰ FIR ਦਰਜ ਕਰਕੇ, ਰਿਕਵਰੀ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜਿਆ ਜਾਵੇ।
ਬੀਤੇ ਦਿਨ ਜਦੋਂ ਸਰਪੰਚ ਦੀ ਮਹਿਲਾ ਸਰਪੰਚ ਉਸ ਦੇ ਵਿੱਚ ਜਿਹੜੇ ਇਨਵੋਲਵ ਸੀ, ਪਰਚਾ ਦਰਜ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਸਰਪੰਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੰਮ ਵਿੱਚ ਇਨਵੋਲਵ ਹੋਏ ਤਾਂ ਜਿਹੜੇ ਬੇਖੌਫ ਨੇ ਦੇਖਦੇ ਨੇ ਜਿਹੜੇ ਧੰਦਾ ਕਰਦੇ ਇਸ ਤਰ੍ਹਾਂ?
ਜੀ, ਇਹਦੇ ਵਿੱਚ ਮੈਂ ਇਹੀ ਗੱਲ ਕਹੂੰਗੀ ਵੀ ਆਪਾਂ ਨੂੰ ਜਿਹੜੇ ਪੇਰੈਂਟਸ ਹੈ ਬੱਚਿਆਂ ਦੇ, ਉਹਨਾਂ ਨੂੰ ਅਵੇਅਰ ਹੋਣਾ ਪਊਗਾ। ਤੇ ਜਿਵੇਂ ਇੱਥੇ ਸਰਪੰਚ ਦਾ ਨਾਮ ਵੀ ਸਾਹਮਣੇ ਆਇਆ ਸੀ ਵੀ ਉਹ ਜਿਹੜੇ ਬੇਲ ਵਗੈਰਾ ਪਿੱਛੇ ਕਰਾਉਂਦੀ ਆ, ਇਦਾਂ ਦੇ ਬੰਦਿਆਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦੀ ਆ ਕਿ ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤੇ ਇਦਾਂ ਦੇ ਬੰਦਿਆਂ ਦਾ ਸਾਥ ਦੇਣਾ ਛੱਡ ਦੇਣਾ।
ਜਿਵੇਂ ਪੰਜਾਬ ਵਿੱਚ ਬੁਲਡੋਜ਼ਰ ਵਗੈਰਾ ਫੇਰੇ ਜਾ ਰਹੇ ਨਸ਼ਾ ਤਸਕਰਾਂ ਘਰ, ਜਿਹੜੇ ਇਹ ਨਸ਼ਾ ਤਸਕਰ ਨੇ ਕਾਫੀ ਵੱਡੇ ਵੱਡੇ ਕੋਠੇ ਨੇ ਹੈਗੇ ਵਿੱਚ ਨਾਮ ਹੈ, ਜਿਵੇਂ ਕੱਲ੍ਹ ਨੂੰ ਕਾਰਵਾਈ ਵੀ ਹੋ ਸਕਦੀ।
ਜੀ, ਇਹ ਇੱਕ ਵਧੀਆ ਮੈਸੇਜ ਜਾਊਗਾ ਸਾਰੀ ਦੁਨੀਆ ਦੇ ਵਿੱਚ। ਜਿਹੜੇ ਨਵੇਂ-ਨਵੇਂ ਨੌਜਵਾਨ ਜਿਹੜੇ ਇਸ ਕੰਮ ਦੇ ਵਿੱਚ ਉੱਠ ਰਹੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਜਾਊਗਾ ਵੀ ਇਹ ਜੇ ਅੱਜ ਮਤਲਬ ਬੁਲਡੋਜ਼ਰ ਜਿਹੜਾ ਫਿਰ ਰਿਹਾ ਘਰਾਂ ਦੇ ਉੱਪਰ, ਇਹ ਕੱਲ ਨੂੰ ਉਹਨਾਂ ਦੇ ਘਰਾਂ ਦੇ ਉੱਪਰ ਵੀ ਫਿਰ ਸਕਦਾ ਆ। ਇਸ ਕਰਕੇ ਸਿੱਧੀ ਵਾਰਨਿੰਗ ਦੇ ਰਹੇ ਆ ਕਿ ਇਹ ਆਪਣਾ ਇਸ ਕੰਮ ਤੋਂ ਜਿਹੜਾ ਬਾਜ਼ ਆ ਜਾਣ।
ਜਿਹੜੇ ਕ੍ਰਿਮੀਨਲ ਨੇ, ਇਹਨਾਂ ਦੇ ਕਿੰਨੇ ਕਿੰਨੇ ਮਾਮਲੇ ਦਰਜ ਨੇ?
ਜਿਹੜੇ ਆਇਡੈਂਟੀਫਾਈ ਹੈਗੇ ਆ, ਉਹਨਾਂ ਦੇ ਉੱਪਰ ਘੱਟੋ ਘੱਟ 7-7, 8-8 FIR ਜਿਹੜੀਆਂ ਦਰਜ ਹੈਗੀਆਂ।
ਕਿੰਨੇ ਮੁਲਾਜ਼ਮ ਇੱਥੇ ਅੱਜ ਇਹਦੇ ਚੱਲ
ਅਸੀਂ 60-70 ਮੁਲਾਜ਼ਮ ਨਾਲ ਲੈ ਕੇ ਆਏ ਆ ਤੇ ਇਹ ਰੇਡ ਜਿਹੜੀ ਚੱਲ ਰਹੀ ਆ, ਇਹ ਅੱਜ ਨਹੀਂ, ਹੁਣ ਇਹ ਰੁਕਣ ਵਾਲਾ ਕੰਮ ਨਹੀਂ ਹੈਗਾ। ਇਹ ਸਿਲਸਿਲਾ ਜਿਹੜਾ ਚੱਲਦਾ ਹੀ ਰਹੂਗਾ, ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਇਹ ਸਾਰੇ ਜਿਹੜੇ ਆ ਅਰੈਸਟ ਨਹੀਂ ਹੋ ਜਾਂਦੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ?
ਮੇਰੇ ਵੱਲੋਂ ਤਾਂ ਜੀ ਇਹੀ ਆ ਕਿ ਜਾਂ ਤੇ ਆਪਣਾ ਕੰਮ ਇਹ ਛੱਡ ਦੇਣ, ਨਸ਼ੇ ਦਾ ਕੰਮ ਛੱਡ ਦੇਣ, ਕੋਈ ਚੰਗਾ ਕੰਮ ਕਰ ਲੈਣ, ਜਾਂ ਫਿਰ ਇਹਨਾਂ ਨੂੰ ਆਪਣੀ ਸਜ਼ਾ ਜਿਹੜੀ ਭੁਗਤਣੀ ਪਊਗੀ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਆ ਜੀ।
ਤੇ ਜੋ ਇੱਥੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਂ ਕਹਿੰਦੇ ਵੀ ਵਧੀਆ ਹੋ ਗਿਆ ਜੀ, ਵੀ ਸਾਡੇ ਬੱਚੇ ਨਾ ਜਿਹੜੇ ਬੇਗੁਨਾਹ ਮਰ ਰਹੇ ਨੇ, ਉਹਨਾਂ ਦੀ ਬਰਬਾਦੀ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਮਾਵਾਂ ਕਿੱਥੇ ਬੱਚੇ ਲੈ ਕੇ ਜਾਣ ਆਪਣੇ? ਜਿਹਦੇ ਅੱਜ ਤਿੰਨ ਤਿੰਨ ਚਾਰ ਚਾਰ ਬੱਚੇ ਨੇ, ਉਹ ਕਿੱਥੇ ਛੱਡ ਕੇ ਜਾਣ?
प्रॉपर्टी बेचने और खरीदने के लिए संपर्क करें फेयर डील प्रॉपर्टीज।